ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ Rajwinder Vlog ਤੇ ਤੁਹਾਡਾ ਸਵਾਗਤ ਹੈ। ਮੈਂ ਫੇਰ ਭੁੱਲ ਜਾਂਦੀ ਹਾਂ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਹੁਣ ਸਾਢੇ ਪੰਜ ਹੋ ਗਿਆ, ਆਟਾ ਗੁੰਨਿਆ। ਠੰਡ ਨੇ ਦੋ ਤਿੰਨ ਦਿਨ ਹੋ ਗਏ ਜਿੱਦੇ ਦਾ ਮੀਂਹ ਪੈ ਕੇ ਹਟਿਆ, ਬੁਰਾ ਹਾਲ ਹੈ, ਢੂਈਆਂ ਦਰਦ ਕਰ ਰਹੀਆਂ ਨੇ ਠੰਡ ਨਾਲ। ਤੇ ਰੱਖਤੀ ਗੋਭੀ ਦੀ, ਤੇ ਇੱਧਰ ਆਪਾਂ ਚੁੰਨੀਆਂ ਫੜ ਕੇ ਲਿਆਈ ਤੀ, ਨਾਲੇ ਉਹਨਾਂ ਨੇ ਵਿਚਾਰਿਆਂ ਨੇ ਆਪ ਵੀ ਕੱਲ੍ਹ ਸੁਕਾਤੀਆਂ, ਤਿੰਨ ਦਿਨ ਹੋ ਗਏ ਦਿੱਤੀਆਂ ਨੂੰ, ਫਿਰ ਵੀ ਇਹ ਗਿੱਲੀਆਂ ਦੀਆਂ। ਹੁਣ ਲਾਹੁਣੀ ਆ ਮਾਮੇ ਤੋਂ, ਇਹਨਾਂ ਦੇ ਲੈਸਾਂ ਵਗੈਰਾ ਲਗਾਉਣੀਆਂ ਨੇ। ਤੇ ਇੰਨੀ ਠੰਡ ਹੋਈ ਪਈ ਹੈ। ਆਹ ਸੈਫੀ ਦੇਖੋ ਸਾਡਾ, ਸੈਫੀ ਨੂੰ ਵੀ ਠੰਡ ਚੜੀ ਪਈ ਹੈ, ਇਹਨੂੰ ਅੰਦਰ ਕੰਬਲ ਦੇ ਦੋ ਬਹਿ ਜੂਗਾ। ਤੇ ਮੱਝਾਂ ਦੀਆਂ ਦੋ ਪੱਲੀਆਂ ਮੈਂ ਦੇਖ ਲਾ, ਪਿੰਦਰ ਆਇਆ ਨਹੀਂ ਹੈ ਨਾ। ਦੋ ਪੱਲੀਆਂ ਮੈਂ ਸਿੱਟਤੀਆਂ, ਦੋ ਕੱਟੀਆਂ ਉਹ ਵੀ ਬਹਿ ਗਈ ਆਪਣੀ। ਆਹ ਕੱਟੀ ਥੋੜ੍ਹੀ ਜਿਹੀ ਅੱਜ ਕੰਡਮ ਜਿਹੀ ਲੱਗਦੀ ਹੈ, ਉਹਦਾ ਠੀਕ ਹੈ, ਗਾਲਾਂ ਕਰੀ ਜਾਂਦੀ ਹੈ, ਕਦੇ ਕਦੇ ਚੁੱਪ ਜਿਹੇ ਹੋ ਜਾਂਦੀ ਹੈ, ਪਤਾ ਨਹੀਂ ਇਹਨੂੰ ਵਿਚਾਰੀ ਨੂੰ ਠੰਡ ਲੱਗਦੀ ਹੈ। ਉਹਦਾ ਡਾਕਟਰ ਨੂੰ ਫੋਨ ਕਰਿਆ ਹੋਇਆ। ਤੇ ਚਲੋ ਜੀ, ਜੇ ਡਾਕਟਰ ਆ ਗਿਆ ਤਾਂ ਟੀਕਾ ਲਵਾਉਂਦੇ ਆ ਇਹਦੇ। ਇਹ ਨਰਮ ਹੀ ਆ ਸਾਤੋਂ ਟੀਕਾ ਲਵਾਉਣ ਵਾਲੀ। ਹਾਂ, ਨੈਬੀ ਕਹਿੰਦਾ ਇਹਦਾ ਬਾਲੀਆਂ ਨਸਲ ਦੀ ਕੱਟੀ ਹੈ।
ਨਹੀਂ ਹੈਗੀ ਨਾ ਸਹੀ ਹੈ ਇਹ ਇਹ ਗੱਲ ਇਹ ਗੱਲ ਤਾਂ ਸਹੀ ਸਹੀ ਹੈ ਜੀ।
ਨਾ ਨਾ ਸੰਦੀ ਆ ਲੈ।
ਇਹ ਟਰੋਕਲ ਵਾਲੀ ਆ ਬਈ।
ਡਰੋਕਲ ਮਾੜੇ ਜਿਹੇ ਨਾਲ ਕੱਲ ਠੰਡਾ ਪਾਣੀ ਪੀ ਕੇ ਹੁਣ।
ਇਹ ਸਹੀ ਗੱਲ ਆ ਵੀ ਪੂਰੇ ਪਸ਼ੂ ਦਾ ਦਿਲ ਪਤਲਾ ਹੁੰਦਾ।
ਫਿਰ ਇਹ ਦੋ ਨੇ ਸਾਡੇ ਇੱਕ ਹੋਰ।
ਇਹ ਉਮੀ ਨੂੰ ਪਤਲੇ ਚਮੜੇ ਦੀਆਂ ਹੁੰਦੀਆਂ ਨੇ ਇਹ ਆਮ ਨਾਲੋਂ।
ਠੰਡ ਜੀ ਲੱਗ ਰਹੀ ਹੈ ਇਹਨੂੰ।
ਆ ਬੁਖਾਰ ਹੋਇਆ ਪਿਆ ਹੈ।
ਬੁਖਾਰ ਆ ਹੋਰ ਫਿਰ ਕੱਲ ਦੀ ਆ।
ਉਹ ਮੇਰੇ ਹੱਥ ਤੇ ਸੱਟ ਮਰਵਾ।
ਰੱਸੀ ਤਾਂ ਚੱਜ ਦੀ ਆ, ਇੱਥੇ ਮੂਰੀ ਹੈ ਨਹੀਂ ਤੀ।
ਬਸ ਬਸ, ਹੁਣ ਤਾਂ ਇਹ ਖੜ ਜੂਗੀ। ਇੰਨਾ ਨਹੀਂ, ਕੇਰਾਂ ਹੀ ਮਾਰਦੀਆਂ ਹੁੰਦੀਆਂ ਨੇ ਸਾਲਾਂ ਦੀਆਂ।
ਇੱਧਰ ਵੀ ਪਾਇਆ ਹੈ ਬਾਪੂ ਦਾ।
ਉੱਪਰ ਹੀ ਖੜ ਜਾ, ਨਹੀਂ ਇਹਨੇ ਨੂੰ ਹੁਣ ਥੱਲੇ ਦਾ ਇਹ ਹੱਥ ਦੇ ਦਿੰਦੀ ਹੈ।
ਜਿਆਦਾ ਬਲ ਦੇ। ਬਸ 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 ਬਸ। ਓਏ ਲੈ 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 ਲੈ।
ਅਰੇ
ਬਸ ਕਿਆ ਡਰਦੀਆਂ, ਚੱਲ ਬਸ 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 ਡਰਨਾ।
ਲਿਖਣ ਨੂੰ ਆਇਆ।
ਨਾ ਨਾ, ਇਹ ਨਹੀਂ ਮਾਰਦੇ।
ਡਾਕਟਰ ਨੂੰ ਕਹੇ ਵੀ ਮੇਰੀ ਕੱਟੀ ਮੇਰੀ ਕੱਟੀ ਦੇ ਟੀਕੇ ਲਈ ਜਾਂਦਾ ਹੈ।
ਇੱਧਰ ਲਾ ਦੇ। ਹਾਂ, ਡਰ ਗਈ।
ਇਹ ਤਾਂ ਬਾਹਲੀ ਟੋਕਲ ਹੈ।
ਅ, ਬਸ ਲੱਗ ਗਿਆ, ਚੱਲ ਚੱਲ, ਬਸ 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 ਬਸ।
ਬੰਦ ਕੇ ਬਾਲਟੀ ਲਾ ਕੇ ਦੇ ਗਲ ਕੱਟੇ ਪਏ ਖੋਲ ਦੇ।
ਚੱਲ ਜਾ, ਬਲ ਵੀ ਪੁੱਠਾ ਕਰੀ ਜਾ।
ਚੱਲ ਹੈ।
ਚੱਲ ਆ ਰੱਸੀ ਕਰ ਦੇ, ਚੱਲ ਜਾ।
ਚਲੋ ਜੀ, ਟਾਈਮ ਹੋ ਗਿਆ ਤਿੰਨ ਵੱਜ ਗਏ, ਦੋ ਵਜੇ ਧੁੱਪ ਨਿਕਲੀ ਹੈ। ਦੋ ਵਜੇ ਫੇਰ ਚੁੱਲ੍ਹੇ ਦਾ ਕੰਮ ਦਾ ਟਾਈਮ ਹੋ ਜਾਂਦਾ। ਆਪਾਂ ਰੱਬ ਧੁੱਪ ਹੀ ਦੋ ਵਜੇ ਦਿਖਾਉਂਦਾ। ਅਤੇ ਕੱਪੜੇ ਦੋ ਤਾਰਾਂ ਭਰਤੀਆਂ ਧੋ ਕੇ, ਅਤੇ ਮੇਰਾ ਸਿਰ ਨਹਾਉਣ ਵਾਲਾ ਸੀ, ਦੋ ਤਿੰਨ ਦਿਨ ਹੋ ਗਏ ਆਪਾਂ ਬਾਜ਼ਾਰ ਵਗ ਜਾਂਦੇ ਅਤੇ ਟਾਈਮ ਹੀ ਨਹੀਂ ਲੱਗਿਆ। ਅੱਜ ਮੈਂ ਘਰੇ ਸੀ, ਮੈਂ ਪਹਿਲਾਂ ਮੈਂ ਸਿਰ ਨਹਾਵਾਂ, ਧੁੱਪੇ ਨਿਕਲੇ, ਧੁੱਪੇ ਤੋਂ ਬੈਠ ਕੇ ਸਿਰ ਸੁਕਾਉਂਦੀ ਹਾਂ, ਫਿਰ ਸਾਢੇ ਕੁ ਤਿੰਨ ਪੌਣੇ ਕੁ ਚਾਰ ਵਜੇ ਮੱਝਾਂ ਨੂੰ ਕੱਖ ਪਾਉਣੇ ਨੇ, ਪਿੰਦਰ ਤੋਂ ਪਵਾਉਂਗੀ। ਉਹਨਾਂ ਦੀਆਂ ਛੁੱਟੀਆਂ ਵੱਧ ਗਈਆਂ, ਹੁਣ ਉਹ ਘਰੇ ਆ।
ਤੇ ਮਾਮਾ ਆਪਣੇ ਕੋਲ ਕਸਟਮਰ ਆ ਗਿਆ, ਉਹਨਾਂ ਨੂੰ ਸੱਦਣ ਗਿਆ ਇੱਥੇ ਤੱਕ ਜਾਣ ਪਛਾਣ ਵਾਲਾ। ਤੇ ਮੈਂ ਮਾੜਾ ਜਿਹਾ ਬਾਲ ਸੁਕਾ ਕੇ ਹੁਣ ਸੰਨੀ ਪਾਉਂਗੀ ਆਪਣੀ ਦਾਲ ਸਬਜ਼ੀ ਦਾ। ਹਜੇ ਕਰੜੀ ਧੁੱਪ ਤਾਂ ਨਹੀਂ ਹੈਗੀ, ਬਸ ਐਂ ਵੀ ਚੱਲ ਮਾੜਾ ਜਿਹਾ ਸੂਰਜ ਜਿਹਾ ਦਿਖ ਗਿਆ, ਸੇਕ ਜਿਹਾ ਹੋ ਗਿਆ। ਤੇ ਹੁਣ ਪੱਲੀ ਚੱਕੀ ਤੀ ਇਹਨਾਂ ਨੂੰ ਜਦੋਂ ਧੁੱਪ ਨਿਕਲੀ ਤੀ ਡੇਢ ਕੁ ਵਜੇ, ਉਹ ਕੱਟੀ ਦੀ ਥੋੜ੍ਹੀ ਜਿਹੀ ਕੰਡਮ ਤੀ, ਉਹ ਧੁੱਪ 'ਚ ਜ਼ਿਆਦਾ ਬੰਨਤੀ ਉੱਧਰ ਕੱਚੇ 'ਚ। ਊਂ ਤਾਂ ਉਹ ਠੀਕ ਆ, ਉਹਦੇ ਟੀਕੇ ਲਵਾ ਤੇ ਬੁਖਾਰ ਉਤਰ ਗਿਆ। ਪਤਾ ਨਹੀਂ ਤਾਂ ਉਹਦਾ ਪੈਰ ਪੂਰ ਮੌਸ ਗਿਆ, ਲੱਤ ਜੀ ਦੁੱਖ ਮੰਨਦੀ ਹੈ ਜਦੋਂ ਤੁਰਦੀ ਹੈ। ਮੈਂ ਉਹ ਕੱਚੇ 'ਚ ਬੰਨੀ ਆ, ਮੈਂ ਕਿਹਾ ਚੱਲ ਚਾਰ ਕੁ ਵਜੇ ਉਹ ਕਰ ਦਾਂਗੇ। ਤੇ ਇਹ ਵੀ ਧੁੱਪ 'ਚ ਬਹਿ ਗਈਆਂ ਵਿਚਾਰੀਆਂ ਹੁਣ, ਫਿਰ ਇਹ ਚਾਰ ਵਜੇ ਉੱਠਣਗੀਆਂ, ਉਦੋਂ ਕੱਖ ਪਾਵਾਂਗੇ। ਚੱਲ ਇੱਥੇ ਹੀ ਖੜੀਆਂ ਰਹਿੰਦੀਆਂ ਨੇ, ਖੁਰਲੀਆਂ ਭਰ ਦਿੰਦੇ ਹਾਂ, ਸਾਰੀ ਰਾਤ ਖਾਈ ਜਾਂਦੀਆਂ ਨੇ। ਦੇਖੋ ਜੀ, ਆਪਾਂ ਜਿਹੜੇ ਤਾਂ ਕੋਠੇ 'ਤੇ ਸਰੀਏ ਗਡਾਏ ਤੇ ਕੱਪੜੇ ਤਾਰ ਭਰਤੀ ਬੰਨ੍ਹ ਕੇ ਅੱਜ ਬੰਨੀ ਆ, ਗਿੱਲੇ ਤੇ ਫਿਰ ਕਈ ਦਿਨ ਹੋ ਗਏ। ਤੇ ਤੇ ਪਿੰਦਰ ਮੇਲਾ ਦਾ ਅੰਦਰ ਬੈਠਾ ਫੋਨ ਤੇ, ਅੰਦਰ ਵੀ ਖਲਾਰਾ ਪੈ ਗਿਆ ਸੂਟਾਂ ਦਾ। ਢੂਲਾ ਐਤਵਾਰ ਨੂੰ ਅੱਠ ਦਿਨ ਹੋ ਜਾਣਗੇ ਲੈਟਰ ਪਏ ਨੂੰ, ਇਹਨੂੰ ਪੰਦਰਾਂ ਦਿਨ ਰੱਖਾਂਗੇ, ਥੋੜ੍ਹਾ ਜਿਹਾ ਸਰਦੀ ਦਾ ਟਾਈਮ ਹੈ ਨਾ, ਗਰਮੀ ਦੇ ਵਿੱਚ ਤਾਂ ਅੱਠ ਕੁ ਦਿਨ ਹੀ ਰੱਖ ਸਕਦੇ ਹਾਂ। ਅਤੇ ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਨੇ, ਆਪਾਂ ਨੇ ਮਿਸਤਰੀਆਂ ਨੂੰ ਕਰਤੀ ਜੀ ਛੁੱਟੀ ਵੀ ਤੁਸੀਂ ਫਰਸ਼ ਲਵਾ ਲੈਂਦੇ। ਪਤਾ ਕੀ ਹੈ, ਅਸੀਂ ਪਹਿਲਾਂ ਇਹ ਬਾਥਰੂਮ ਢਾਉਣਾ ਜੀ, ਫਿਰ ਇੱਥੋਂ ਵਿਹੜੇ ਦਾ ਲੈਵਲ ਹੈ ਜਿਹੜਾ ਆਪਾਂ ਪਾਣੀ ਜੋ ਉੱਚਾ ਨੀਵਾਂ ਫਰਸ਼ ਹੋ ਜਾਂਦਾ, ਦਿੱਕਤ ਆਉਂਦੀ ਹੈ। ਵੀ ਪਹਿਲਾਂ ਇਹ ਢਾਹ ਕੇ ਮੂਹਰੋਂ ਫਿਰ ਜਿਹੜੀ ਵਿਹੜੇ ਦੀ ਢਾਲ ਹੋਊਗੀ ਜੀ ਚੰਗੀ ਤਰ੍ਹਾਂ ਸਾਰਾ ਇਹ ਵੀ ਪੱਟਣਾ ਪਊ ਆਪਾਂ ਨੂੰ, ਮੂਹਰਲਾ ਫਰਸ਼ ਵੀ ਪੱਟਣਾ ਪੈਣਾ ਅਤੇ ਇੱਥੇ ਵੀ ਫਰਸ਼ ਲਾਉਣਾ ਆਪਾਂ ਨੇ ਹੋਰ, ਅਤੇ ਉਹ ਫਿਰ ਸਾਰਾ ਕਲੀਅਰ ਇਕੱਠਾ ਹੀ ਕਰਾਂਗੇ। ਹੁਣ ਜੇ ਉਹ ਇੱਧਰੋਂ ਫਰਸ਼ ਲਾਉਣ ਲੱਗ ਗਏ ਜੀ, ਉਹ ਮੂਹਰੋਂ ਫੇਰ ਉਨਾ ਕੁ ਰਹਿ ਜੂਗਾ, ਫਿਰ ਫਿਰ ਉਹੀ ਕੰਮ ਵੱਧ ਜੂਗਾ। ਪਹਿਲਾਂ ਉਹ ਬਾਥਰੂਮ ਆਪਾਂ ਚੰਗੀ ਤਰ੍ਹਾਂ ਤਿਆਰ ਕਰਾਂਗੇ ਜੀ, ਫਿਰ ਇਹ ਬਾਥਰੂਮ ਢਾਵਾਂਗੇ। ਢਾਹ ਕੇ ਜਿਹੜੀਆਂ ਇੱਟਾਂ ਉੱਟਾਂ ਨਿਕਲਣਗੀਆਂ ਬੇ ਫਾਲਤੂ, ਉਹ ਇੱਧਰ ਨਿਉਂ 'ਚ ਪੈ ਜਾਣਗੀਆਂ, ਜਿਹੜੀ ਕੰਧ ਨਿਕਲੂਗੀ ਅਤੇ ਗੇਟ ਤਿਆਰ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਆਪਾਂ ਫਰਸ਼ ਹੈ ਜਿਹੜਾ ਵਿਹੜੇ ਦਾ ਲਾ ਲਾਂਗੇ। ਅਤੇ ਫਿਰ ਇਹੀ ਪੰਗਾ ਆਉਂਦਾ, ਪਹਿਲਾਂ ਵੀ ਸਾਡੇ ਨਾਲ ਇਹੀ ਬਣਿਆ, ਉਹ ਫਰਸ਼ ਦੀ ਢਾਲ ਨਹੀਂ ਸਹੀ ਸੀਗੀ। ਜਦੋਂ ਹੁਣ ਥੋੜ੍ਹਾ ਜਿਹਾ ਅਸੀਂ ਕਾਹਲੀ ਨਹੀਂ ਕਰਦੇ, ਆਰਾਮ ਨਾਲ ਕੰਮ ਕਰਾਂਗੇ। ਨਾਲੇ ਹੁਣ ਧੁੰਦ ਧੰਦ ਜ਼ਿਆਦਾ ਆ, ਦੇਖੋ ਵਿਹੜੇ 'ਚ ਖਲਾਰਾ ਕਿਵੇਂ ਪਿਆ। ਅਤੇ ਵੀ ਆਪਾਂ ਆਰਾਮ ਨਾਲ ਜਦੋਂ ਧੁੱਪ ਪੈਣ ਲੱਗ ਗਈ, ਹੁਣ ਤਾਂ ਦਸ ਵਜੇ ਤੱਕ ਤਾਂ ਊਂ ਹੀ ਨਹੀਂ ਬਿਸਤਰਿਆਂ 'ਚੋਂ ਨਿਕਲਿਆ ਜਾਂਦਾ, ਅਤੇ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਲੋਹੜੀ ਤੋਂ ਬਾਅਦ ਉਹ ਕਰਾਂਗੇ, ਫਿਰ ਦੇਖਦੇ ਹਾਂ ਵੀ ਬਾਅਦ ਦੇ ਵਿੱਚ ਸਾਰਾ ਫਰਸ਼ ਹੈ। ਫਿਰ ਵਿਹੜਾ ਇੱਕ ਵਾਰ ਅੱਧਾ ਦੋ ਵਾਰਾਂ 'ਚ ਕਰਨਾ ਪੈਣਾ ਇਹ ਜੀ, ਅੱਧਾ ਇੱਕ ਵਾਰ 'ਚ ਫਰਸ਼ ਲੱਗ ਜੂ ਇੱਧਰ ਇੱਧਰ ਕੰਧ ਕਣੀ, ਅੱਧਾ ਫਿਰ ਇੱਧਰ ਲਾ ਲਾਂਗੇ ਅਤੇ ਮੱਝਾਂ ਵਾਲੇ ਪਾਸੇ। ਤਾਂ ਕਰਕੇ ਥੋੜ੍ਹਾ ਜਿਹਾ ਹਜੇ ਦਸ ਕੁ ਦਿਨ ਆਪਾਂ ਨੇ ਕੰਮ ਰੋਕਤਾ। ਅਤੇ ਚਲੋ ਜੀ, ਹੁਣ ਪਿੰਦਰ ਨੂੰ ਲਾਉਂਦੀ ਹਾਂ ਮੈਂ ਕੱਖ ਪਾਉਣ, ਸੰਨੀ ਪਾਊਗਾ ਉਸ ਨੂੰ। ਇੱਕ ਵਾਰ ਆਪਾਂ ਕੋਠੇ 'ਤੇ ਕੱਪੜੇ ਦਿਖਾਈਏ, ਤਾਰਾਂ ਕਿਵੇਂ ਬੰਨੀਆਂ ਨੇ ਅਸੀਂ ਉੱਧਰ। ਅੰਮ ਨੂੰ ਕਹਿੰਦੇ ਹਜੇ ਬੰਨੀ ਨਹੀਂ। ਆਏ ਤਿੰਨ ਚਾਰ ਦਿਨ ਹੋ ਗਏ ਤੇ ਕੱਪੜੇ ਧੋਤਿਆਂ ਨੂੰ, ਹੁਣ ਅੱਜ ਧੁੱਪ ਨਿਕਲੀ ਹੈ। ਕੱਪੜੇ ਆਪਣੇ ਪਤਾ ਕੋਠੇ 'ਤੇ ਆਏ ਆ ਵੀ ਹਵਾ ਪੈਂਦੀ ਹੈ, ਤਾਂ ਕਰਕੇ ਕੱਪੜੇ ਸੁੱਕ ਜਾਂਦੇ ਨੇ। ਦੇਖੋ ਜੀ, ਦੋ ਤਾਰਾਂ ਬੰਨ੍ਹ ਲਈਆਂ, ਤੀਜੀ ਹਜੇ ਉਹਨਾਂ ਨੇ ਬੰਨਣੀ ਹੈ। ਬਸ ਮੈਂ ਕੇਰਾਂ ਇੱਥੇ ਟੰਗ 'ਤੇ ਆਈ, ਹੁਣ ਇਹ ਸੁੱਕ ਜਾਣਗੇ, ਇੱਥੇ ਧੁੱਪ ਪੈਂਦੀ ਹੈ, ਥੋੜ੍ਹੇ ਮੋਟੇ ਗਿੱਲੇ ਰਹਿ ਜਾਣਗੇ। ਕੱਲ੍ਹ ਨੂੰ ਵੀ ਨਿਕਲੂਗੀ ਧੁੱਪ, ਨਿਕਲਦੀ ਤਾਂ ਦੋ ਕੁ ਵਜੇ ਹੈ, ਪਰ ਹਜੇ ਵੀ ਧੁੰਦ ਦਾ ਦੇਖੋ ਹੋਏਗਾ ਉਹ।
ਤੇ ਇਹ ਵੀ ਹਜੇ ਸੈਟਿੰਗ ਕਰਨ ਵਾਲੀ ਆ ਥੋੜ੍ਹੀ ਜਿਹੀ, ਕੰਮ ਚਲਾਇਆ ਆਪਾਂ ਨੇ। ਤੇ ਕੋਠੇ ਵੀ ਗਿੱਲੇ ਬਣੇ, ਮੀਂਹ ਪੈ ਕੇ ਹਟਿਆ। ਦੇਖੋ ਜੀ ਧੁੰਦ ਮੌਸਮ, ਪਰ ਸੂਰਜ ਨਿਕਲਦਾ ਆਉਂਦਾ ਹੁਣ ਉਨਾ ਵਧੀਆ ਨਹੀਂ ਨਿਕਲਦਾ ਜਿਵੇਂ ਸਾਰੀ ਧੁੰਦ ਧੰਦ ਭੱਜ ਜੇ ਕਿਤੇ। ਤੇ ਜਿੰਨੇ ਕੁ ਕੱਪੜੇ ਸੁੱਕਣਗੇ ਠੀਕ ਆ, ਬਾਕੀ ਆਪਾਂ ਫੇਰ ਉਹ ਕਰਦੇ ਆ, ਕੱਲ੍ਹ ਨੂੰ ਸਿੱਟ ਲਾਂਗੇ ਧੁੱਪੇ। ਹੂੰ ਹਾਏ ਨਾ ਆਪ ਤਾਂ ਤੂੰ ਲਾ ਗਿਆ ਜ਼ੋਰ ਸਰਬਜੀਤ ਤੇ, ਤੂੰ ਠੋਕ ਇਹਨੂੰ ਚੰਗੀ ਤਰ੍ਹਾਂ। ਤੂੰ ਮੈਂ ਕਿਹਾ ਲੱਕੜ ਉਹ ਕਰਦੇ ਆ ਮੈਨੂੰ ਤਾਂ ਉਨੀ ਜ਼ੋਰ ਨਹੀਂ ਲੱਗਦਾ ਹੁਣ। ਦਿਖਣੋਂ ਹਟ ਗਿਆ ਤੇਰੀ ਮਾਂ ਨੂੰ ਵੇ। ਆਏ ਹਾਏ। ਹੁਣ ਭਾਈ ਮੁੰਡੇ ਗੱਭਰੂ ਹੋ ਗਏ, ਆਪਾਂ ਤਾਂ ਹੁਣ ਉਹ ਹੋ ਗਏ। ਲਓ ਵੀ ਸੰਨੀ ਪਾਓ ਆ ਜਾਵਾ ਸਵੇਰ ਦਾ ਪਹਿਲਾਂ ਤੂੰ ਨਾ ਬਈ ਕਾਲੇ ਚਿੱਟੇ ਮੈਂ ਨਹੀਂ ਸੰਨੀ ਪਾ ਸਕਦੀ। ਨਾ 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 ਪਾ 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 ਇੱਕ ਮੈਂ ਨੂੰ ਹੀ ਸੰਨੀ ਪਾਉਣੀ ਹੈ, ਦੂਜੇ ਨੂੰ ਤਾਂ ਚਾਰ ਪਾਉਣਾ। ਚਾਰ ਮੈਂ ਪਾ ਦੂੰ ਜੇ ਮੁਸਕ ਆਊਗਾ। ਖਲ ਰਲਾ ਦੇ ਨਾਲ ਸੰਨੀ ਪਵਾ ਬਈ, ਆਏ ਨਹੀਂ। ਦੇਖੋ ਜੀ ਆਪਣੇ ਕਸਟਮਰ ਆਏ ਤੀ, ਸੂਟ ਦਾ ਖਲਾਰਾ ਪੈ ਰਿਹਾ, ਇਹ ਠੀਕ ਕਰਾਂਗੇ ਫਿਰ ਆਪਾਂ। ਮਾੜਾ ਜਿਹਾ ਪਹਿਲਾਂ ਮੱਝਾਂ ਬੰਨ੍ਹ ਦੀ। ਲੈ ਫੜ ਘਰ ਇਹਨੂੰ, ਠੀਕ ਆ? ਪਤਾ ਨਹੀਂ ਇਹ ਢਿੱਲਾ ਹੋ ਗਿਆ ਟਰਾਈਪੋਡ। ਧੁੱਪੇ ਸਾਹਮਣੇ ਤਾਂ ਠੰਡ ਲੱਗਦੀ ਐ। ਆ ਜਾ ਭੱਜਿਆ, ਉਹ ਸਕੂਟਰੀ ਸਿੱਧੀ ਲੈ ਗਈ। ਆ ਜਾ ਕਰੀ ਬਿੰਦਰਾ ਨੂੰ ਠੀਕ। ਹਾਏ ਹਾਏ ਭੱਜ ਕੇ ਭੱਜ ਕੇ ਆ ਜਾ ਆ ਜਾ ਆ ਜਾ, ਆ ਜਾ। ਬਸ ਮਿਸਤਰੀ ਤਾਂ ਲੈ ਗਿਆ ਆਪਦੀ ਥੋੜੀ।
ਲੈ ਗਿਆ ਤਾਂ ਯਾਰ ਇਹਦਾ ਹੀ ਹੋਇਆ।
ਇਹ ਨਾ ਆਹ ਕਾਸੇ ਨੂੰ ਢਿੱਲਾ ਹੋਇਆ ਪਿਆ। ਹਾਂ ਆ ਵਿੱਚੋਂ ਨੱਟ ਜਾ ਕੱਸਦਾ ਨਾ ਜਿਹੜਾ ਤੂੰ। ਕਾਮਲੂ ਵੀ ਰੋਹ ਮਰੀ ਜਾਂਦੀ ਹੈ। ਹਾਏ ਹਾਏ ਪਾਲਾ ਚੜ ਗਿਆ, ਕੋਟੀ ਕੁੱਟੀ ਪਾ, ਮੇਰੇ ਤਾਂ ਕੋਟੀ ਵੀ ਧੋਣ ਵਾਲੀ ਹੋਈ ਪਈ ਹੈ। ਪੀਤੀ ਸੈਫੀ ਮਗਰ ਪੈ ਗਏ ਕੁੱਤੇ ਭਾਈ ਖੇਤ, ਇਹ ਕਮਲੂ ਦੀ ਮੰਮੀ ਨੇ ਸਾਗ ਲੈਣ ਗਏ ਆ। ਸੈਫੀ ਦਾ ਪੱਟ ਤਾਂ ਇੱਕ ਨਾ ਘਰਾਂ ਵਾਲੇ ਭੱਜਿਆ ਆਵੇ, ਮੈਂ ਕਿਹਾ ਬਚਾ ਗਿਆ ਜਾਨ ਆਪਦੀ। ਹਾਂ ਸੈਫੀ ਫੜ ਲਿਆ ਤੀ, ਕਸਿਆ ਗਿਆ ਹੈਂ? ਲੈ ਇਹ ਤਾਂ ਕਾਇ ਦੇਣਾ ਦੇ ਔਖੇ ਉਹਦੇ ਤੇ। ਲੈ ਚੱਲ ਆ ਜਾ ਪਾਈਏ ਸੰਨੀ। ਲਿਆ ਚਾਰ
ਟੋਕਰਾਂ ਚ ਲਿਆਉਂ।
ਬੱਠਲ ਚ ਪਾ ਲੈ ਦੋ।
ਡੇਢ ਸੌ ਗੜਾ ਲੱਗੂ ਬੱਠਲ।
ਲੈ ਫੜ ਫਿਰ ਇੱਕ ਲਾ ਲਾ ਜੇ ਡੇਢ ਸੌ ਦੀ ਲੋੜ। ਕਹਿ ਦੂੰਗਾ ਆਰਾਮ ਨਾਲ ਕਾਲੇ ਕੱਪੜੇ ਲੈ ਲੈ, ਮੈਂ ਤਾਂ ਆਪ ਕਾਲਾ ਸੂਟ ਪਾ ਕੇ ਕਹਿ ਕਰੂੰ ਕੱਪੜੇ ਖਰਾਬ ਹੁੰਦੇ ਨੇ। ਦੋ ਵਜੇ ਰਾਤ ਧੁੱਪ ਕੱਢਦਾ, ਚਾਰ ਵਜੇ ਫੇਰ ਵਗ ਜਾਂਦਾ। ਕੁਰਸੀ ਡਾਲਾ ਤੇ ਸਾਨੂੰ ਕੀ ਦਫਾਓ। ਪਰ ਅੱਜ ਥੋੜੀ ਜਿਹੀ ਘੱਟ ਕਰ ਲਈ ਧੁੱਪ, ਅੱਜ ਤਾਂ ਫਰਸ਼ ਵੀ ਨਹੀਂ ਸੁੱਕਿਆ, ਕੱਲ ਵਧੀਆ ਸੁੱਕ ਗਏ ਤੇ। ਲਾ ਲਿਆ ਦਿਖਾਵਾਂ।
ਕਿੰਨਾ ਮਾਮਾ ਦਾ ਫੀਡ ਜਮੀ ਨਹੀਂ ਪਾਉਂਦਾ, ਪਿੰਦਰ ਨੂੰ ਡੱਕ ਦਿੰਦੇ ਨੇ, ਸਾਰੇ ਇੱਕੋ ਜਿਹੇ ਹੁੰਦੇ ਨੇ। ਅੱਜ ਰਹਿੰਦੀਆਂ ਕਸਰਾਂ ਕੱਢਤੀਆਂ ਪਿੰਦਰ ਨੇ। ਹੈ ਨਾ? ਚੱਲ ਉਰੇ ਆ ਕੇ ਤਾਂ ਕਹਿੰਦਾ ਮਰੀਕ, ਮੈਂ ਤਾਂ ਚੱਲਿਆ ਬਸ। ਚੱਲ ਤੂੰ ਪਰ ਪਰ ਤੂੜੀ ਤਾਂ ਉਧਰ ਪਈ ਆ ਸਾਰੀ, ਇੱਕ ਪਾਸੇ ਸੁੱਟ ਗਿਆ। ਹਾਏ ਹਾਏ, ਪਰ ਆਪਣੀ ਦਾਣੇ ਦੀ ਬੋਰੀ ਚੱਕ ਕੇ ਲਿਆਉਣ ਵਾਲੀ ਇੱਕ ਪਾਸੇ ਭਰ ਕੇ ਇੱਧਰ ਡੈਡੀ। ਚੱਲ ਪਰ ਖਾ ਲੈ, ਹੁਣ ਚਾਂਬਲੀਆਂ ਖੜੀਆਂ ਨੇ। ਲਿਆ ਬਿੰਦਰ, ਬਾਹਲਾ ਹੀ ਟਾਈਮ ਲਾਤਾ। ਥੋੜਾ ਪਾ ਲਿਆ ਕਰਨਾ।
ਇਹ ਰਾਜ
ਇੱਧਰ ਲਿਆ ਚੱਲ। ਇੱਧਰ ਪਰਾਂ ਉਹ ਕੱਟੀ ਕਿਵੇਂ ਰੱਖੀ ਜਾਂਦੇ ਪੀਤੀ ਗਈ।
ਬਸ।
ਬਸ ਉਹ ਕੱਟੀ ਖੋਲ ਕੇ ਲਿਆ।
ਕੱਟੀ ਜੀ ਦੋ ਦਿਨਾਂ 'ਚ ਸੁੱਕ ਗਈ। ਆਹੋ, ਇੰਨੀ ਵਧੀਆ ਹੋ ਗਈ। ਹਾਂ, ਮੇਰੇ ਤਾਂ ਢੂਹੀ ਵਾਲੀ ਦੁਖੀ ਜਾਂਦੀ। ਬੰਨ ਦੇ। ਮੈਂ ਤਾਂ ਲਾਉਂਦੀ ਲੱਤ ਜੀ ਧੁੱਪ ਜੀ ਚ ਤਾਂ ਹੀ ਮੰਨੀ ਤੇ ਮਹਾ ਮਾੜਾ ਜਿਹਾ ਵਧੀਆ ਹੋ ਜਾਏਗਾ। ਚੱਲ ਠੀਕ ਆ। ਚਲੋ ਜੀ, ਆਪਾਂ ਮੰਝਾਂ ਬੰਨਤੀਆਂ। ਕੱਟੀ ਅੱਜ ਠੀਕ ਲੱਗਦੀ ਹੈ। ਕੱਲ੍ਹ ਦਾ ਪੈਰ ਜਿਹਾ ਵੀ ਨਹੀਂ ਲਾਉਂਦੀ ਸੀ, ਪਤਾ ਨਹੀਂ ਮੂਸਿਆ ਪਿਆ, ਸੁੱਜਿਆ ਪਿਆ ਪੈਰ ਇਹਦਾ। ਧੁੱਪੇ ਜੇ ਬੰਨੀ ਦੀ ਮੈਂ। ਟਾਈਮ ਵੱਜ ਗਏ ਚਾਰ। ਹੁਣ ਮਾੜਾ ਜਿਹਾ ਬਾਲ ਸੁਕਾ ਕੇ, ਸਿਰ ਵਾਹ ਕੇ ਸਬਜ਼ੀ ਲਵੇ ਲੱਗਦੇ ਆ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।